ਸੱਚੇ ਪਾਤਸ਼ਾਹ ਜੀ ਕਹਿੰਦੇ ਬੜੇ ਵੇਖੇ ਨੇ ਤੇ ਸਾਰੇ ਦੁਖੀ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਇੱਕ ਵਾਰੀ ਦੀ ਗੱਲ ਹੈ, ਇੱਕ ਸ਼ਕਤੀਸ਼ਾਲਾ ਰਾਜਾ, ਸ਼ਕਤੀਸ਼ਾਲੀ ਕਹਿੰਦੇ ਰਾਜਾ ਕਹਿੰਦੇ ਆਪਣੇ ਹੰਕਾਰ ਵਿੱਚ ਡੁੱਬਿਆ ਰਹਿੰਦਾ ਸੀ। ਬੜਾ ਹੰਕਾਰ ਸੀ ਰਾਜ ਭਾਗ ਦਾ ਰਾਜੇ ਨੂੰ। ਉਹਦੇ ਦਰਬਾਰ ਦੇ ਵਿੱਚ ਕਹਿੰਦੇ ਧਨ, ਸੈਨਿਕ ਅਤੇ ਸ਼ਾਨੋ ਸ਼ੌਕਤ ਦੀ ਕੋਈ ਘਾਟ ਨਹੀਂ ਸੀ, ਪਰ ਰਾਜੇ ਦੀ ਬੜਾ ਅਮੀਰ ਸੀ, ਬੜੇ ਨੌਕਰ ਚਾਕਰ, ਰਥ, ਘੋੜੇ, ਹਾਥੀ। ਰਾਜੇ ਦੇ ਕੋਲ ਸਾਜੋ ਸਮਾਨ ਬੜਾ ਸੀ, ਪਰ ਉਸ ਦੇ ਮਨ ਵਿੱਚ ਕਹਿੰਦੇ ਸ਼ਾਂਤੀ ਨਹੀਂ ਸੀ। ਹਰ ਵੇਲੇ ਦੁਖੀ ਰਹਿੰਦਾ ਸੀ ਰਾਜਾ, ਬੜਾ ਦੁਖੀ ਰਹਿੰਦਾ ਸੀ। ਉਹਨੇ ਕਲਗੀਆਂ ਵਾਲੇ ਬਾਰੇ ਸੁਣਿਆ, ਸੱਚੇ ਪਾਤਸ਼ਾਹ ਦੇ ਬਾਰੇ ਸੁਣਿਆ। ਕਈ ਵਾਰੀ ਉਹਨੇ ਗੱਲਾਂ ਸੁਣੀਆਂ ਗਿਆਨ ਦੀਆਂ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸ਼ਾਂਤੀ ਮਿਲਦੀ ਹੈ, ਸੁੱਖ ਮਿਲਦਾ ਗਾ। ਉਹਨਾਂ ਦੇ ਦਰਸ਼ਨ ਕਰਕੇ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਸੱਚੇ ਜੀਵਨ ਦਾ ਕਹਿੰਦੇ ਰਾਹ ਮਿਲਦਾ ਗਾ। ਕਹਿੰਦੇ ਰਾਜਾ ਕਹਿੰਦੇ ਇੱਕ ਵਾਰੀ ਗੁਰੂ ਚਰਨਾਂ ਦੇ ਵਿੱਚ ਆਇਆ, ਆਪਣੇ ਅਹਿਲਕਾਰ, ਸੰਤਰੀ, ਮੰਤਰੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਹਿੰਦੇ ਜਦੋਂ ਆਇਆ, ਕਹਿੰਦੇ ਉਹ ਰਾਜਸੀ ਕਹਿੰਦੇ ਪੋਸ਼ਾਕ ਵਿੱਚ ਹੀਰਿਆਂ ਤੇ ਸੋਨੇ ਨਾਲ ਸਜਿਆ ਹੋਇਆ ਰਾਜਾ, ਬੜੀ ਮਹਿੰਗੀ ਪੋਸ਼ਾਕ ਪਹਿਨੀ ਹੋਈ ਹੈ ਰਾਜੇ ਦੇ। ਗੁਰੂ ਜੀ ਨੇ ਕਹਿੰਦੇ ਉਹਦਾ ਕਹਿੰਦੇ ਸਤਿਕਾਰ ਕੀਤਾ ਅਤੇ ਪਿਆਰ ਨਾਲ ਪੁੱਛਿਆ ਜਦੋਂ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਕਿ ਰਾਜਨ ਜੀ ਦੱਸੋ ਤੁਸੀਂ ਕਿਵੇਂ ਆਏ ਹੋ, ਕਿਵੇਂ ਆਉਣਾ ਹੋਇਆ? ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਰਾਜਾ ਕਹਿੰਦੇ ਦੋਨੇ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ ਮੇਰੇ ਕੋਲ ਦੁਨੀਆ ਦੇ ਪਦਾਰਥ ਬੜੇ ਨੇ, ਮੇਰੇ ਕੋਲ ਸਾਜੋ ਸਮਾਨ ਬਹੁਤ ਹੈਗਾ, ਕਾਸੇ ਦੀ ਘਾਟ ਨਹੀਂ, ਸਭ ਕੁਝ ਹੈ, ਧਨ, ਸ਼ਕਤੀ, ਰਾਜ ਪਾਟ, ਪਰ ਫਿਰ ਵੀ ਮੇਰੇ ਮਨ ਵਿੱਚ ਸ਼ਾਂਤੀ ਨਹੀਂ ਹੈ ਪਾਤਸ਼ਾਹ ਜੀ। ਮੈਂ ਤੁਹਾਡੇ ਚਰਨਾਂ ਵਿੱਚ ਆਇਆ, ਮੇਰੇ ਮਨ ਨੂੰ ਸ਼ਾਂਤੀ ਮਿਲ ਜੇ। ਰਾਜਾ ਕਹਿਣ ਲੱਗਿਆ, ਮੈਂ ਚਾਹੁੰਦਾ ਹਾਂ ਮਹਾਰਾਜ ਤੁਸੀਂ ਮੈਨੂੰ ਕੋਈ ਐਸੀ ਦਾਤ ਦਿਓ ਜੋ ਸਦਾ ਮੇਰੇ ਨਾਲ ਰਹੇ, ਮੇਰੀ ਆਤਮਾ ਦੇ ਨਾਲ ਰਹੇ, ਕੋਈ ਐਸੀ ਕਿਰਪਾ ਕਰ ਦਿਓ। ਰਾਜਾ ਕਹਿਣ ਲੱਗਿਆ। ਗੁਰੂ ਜੀ ਨੇ ਕਹਿੰਦੇ ਇੱਕ ਸੇਵਾਦਾਰ ਨੂੰ ਆਵਾਜ਼ ਮਾਰੀ ਕਲਗੀਧਰ ਪਾਤਸ਼ਾਹ ਨੇ।
ਜਦੋਂ ਆਵਾਜ਼ ਦਿੱਤੀ, ਕਹਿੰਦੇ ਇੱਕ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ। ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਰਾਜੇ ਲਈ ਕਹਿੰਦੇ ਪਾਣੀ ਲੈ ਕੇ ਆਓ। ਪਾਣੀ ਪੀਣ ਤੋਂ ਬਾਅਦ ਕਹਿੰਦੇ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਰਾਜਨ, ਜਿਵੇਂ ਕਹਿੰਦੇ ਪਾਣੀ ਤੇਰੇ ਅੰਦਰ ਪਿਆਸ ਮਿਟਾਉਂਦਾ ਗਾ, ਇਹ ਪਾਣੀ ਇਹ ਜਲ ਤੇਰੇ ਪਿਆਸ ਬੁਝਾਉਂਦਾ ਗਾ, ਪਰ ਕੁਝ ਸਮੇਂ ਬਾਅਦ ਕਹਿੰਦੇ ਫੇਰ ਤੈਨੂੰ ਕਹਿੰਦੇ ਪਿਆਸ ਲੱਗੇਗੀ। ਇਸੇ ਤਰ੍ਹਾਂ ਕਹਿੰਦੇ ਧਨ ਤੇ ਰਾਜ ਪਾਟ ਮਨ ਦੀ ਕਹਿੰਦੇ ਪਿਆਸ ਨਹੀਂ ਕਹਿੰਦੇ ਮਿਟਾ ਸਕਦੇ। ਕਲਗੀਧਰ ਪਿਤਾ ਜੀ ਕਹਿਣ ਲੱਗੇ, ਰਾਜਿਆ ਇਸੇ ਤਰ੍ਹਾਂ ਕਹਿੰਦੇ ਧਨ ਕਹਿ ਲਈਏ, ਰਾਜ ਪਾਟ ਕਹਿੰਦੇ ਮਨ ਦੀ ਕਹਿੰਦੇ ਪਿਆਸ ਨਹੀਂ ਕਹਿੰਦੇ ਮਿਟਾ ਸਕਦੇ। ਸਿਰਫ ਗੁਰਬਾਣੀ ਤੇ ਨਾਮ ਹੀ ਕਹਿੰਦੇ ਮਨੁੱਖ ਦੇ ਮਨ ਦਾ ਕਹਿੰਦੇ ਅਸਲ ਪਿਆਸ ਬੁਝਾ ਸਕਦੇ ਨੇ, ਪਰ ਹੋਰ ਕੋਈ ਚੀਜ਼ ਨਹੀਂ ਵੀ ਜਿਹੜੀ ਸਾਡੇ ਮਨ ਦੀ ਪਿਆਸ ਬੁਝਾ ਦੇ। ਤੇ ਰਾਜਾ ਕਹਿੰਦੇ ਦੋਨੇ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਝੁਕ ਗਿਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਫਿਰ ਸਤਿਗੁਰੂ ਜੀ ਨੇ ਸ਼ਬਦ ਬਾਣੀ ਦਾ ਕਹਿੰਦੇ ਸ਼ਬਦ ਪੜ੍ਹ ਰਹੇ ਸੀ ਰਾਗੀ ਸਿੰਘ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੇ ਵੀ ਉਹਨੂੰ ਸਿਮਰਦੇ ਨੇ, ਕਹਿੰਦਾ ਉਸ ਮਾਲਕ ਨੂੰ ਯਾਦ ਕਰਦੇ ਨੇ, ਉਹਦੇ ਅੰਦਰੋਂ ਕਹਿੰਦੇ ਹੰਕਾਰ ਟੁੱਟ ਗਿਆ ਰਾਜੇ ਦੇ ਅੱਖਾਂ ਦੇ ਵਿੱਚੋਂ ਕਹਿੰਦੇ ਹੰਝੂ ਵਹਿ ਤੁਰੇ, ਕਿਉਂਕਿ ਸੱਚੇ ਪਾਤਸ਼ਾਹ ਜੀ ਐਸੇ ਸ਼ਬਦ ਪੜ੍ਹੇ ਜਦੋਂ ਗੁਰਬਾਣੀ ਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਜਿੰਨੇ ਵੀ ਕਲੇਸ਼ ਨੇ, ਜਿੰਨੇ ਵੀ ਦੁੱਖ ਨੇ, ਜਦੋਂ ਗੁਰਬਾਣੀ ਨੂੰ ਸੁਣੇਗਾ, ਪੜ੍ਹੇਗਾ, ਤੇਰੇ ਮਨ ਦੇ ਕਲੇਸ਼ ਨੇ ਕਹਿੰਦਾ ਜਿਹੜੇ ਮਨ ਦੇ ਵਿੱਚ ਇਹ ਦੁੱਖ ਨਹੀਂ ਫਿਰਦਾਗਾ, ਗੁਰਬਾਣੀ ਪੜ੍ਹਨ ਦੇ ਨਾਲ ਇਹ ਸਾਰੇ ਦੂਰ ਹੋ ਜਾਣਗੇ। ਕਿਤੇ ਬਾਣੀ ਪੜ੍ਹੀ ਆ? ਰਾਜਾ ਕਹਿਣ ਲੱਗਿਆ ਮਹਾਰਾਜ ਕਿਤੇ ਨਹੀਂ ਪੜ੍ਹੀ। ਕਿਤੇ ਰੱਬ ਰੱਬ ਕੀਤਾ? ਕਦੇ ਨਹੀਂ ਕੀਤਾ। ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਮਾਲਕ ਨੇ ਤੈਨੂੰ ਇੰਨਾ ਕੁਝ ਦਿੱਤਾ ਹੋਵੇ, ਉਹਨੂੰ ਯਾਦ ਹੀ ਨਹੀਂ ਕੀਤਾ, ਉਹਦਾ ਸ਼ੁਕਰਾਨਾ ਹੀ ਨਹੀਂ ਕੀਤਾ।
ਜਦੋਂ ਰਾਜੇ ਦਾ ਕਹਿੰਦੇ ਹੰਕਾਰ ਟੁੱਟ ਗਿਆ, ਕਹਿੰਦਾ ਪਿਆਰਿਓ, ਅੱਖਾਂ ਵਿੱਚ ਹੰਝੂ ਵਹਿ ਤੁਰੇ। ਰਾਜੇ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਖਜ਼ਾਨਾ ਮੈਂ ਲੱਭ ਰਿਹਾ ਸੀ, ਮੈਨੂੰ ਨਾਮ ਬਖਸ਼ ਦਿਓ ਮਹਾਰਾਜ, ਮੇਰੇ ਤੇ ਕਿਰਪਾ ਕਰ ਦਿਓ। ਸੱਚੇ ਪਾਤਸ਼ਾਹ ਨੇ ਕਹਿੰਦੇ ਐਸੀ ਕਿਰਪਾ ਕੀਤੀ, ਕਹਿੰਦੇ ਰਾਜੇ ਨੂੰ ਨਾਮ ਦਾ ਕਿਣਕਾ ਦੇ ਦਿੱਤਾ ਪਿਆਰਿਓ। ਰਾਜਨ, ਗੁਰਬਾਣੀ ਹੀ ਅਸਲੀ ਧਨ ਹੈ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਰਾਜਨ, ਗੁਰਬਾਣੀ ਅਸਲੀ ਧਨ ਹੈ, ਜੋ ਕਹਿੰਦੇ ਇਸ ਨੂੰ ਆਪਣਾ ਕਹਿੰਦੇ ਅਪਣਾ ਲੈਂਦਾ ਕਨਾ, ਉਹ ਸੱਚੇ ਮਾਇਨੇ ਵਿੱਚ ਕਹਿੰਦੇ ਧਨਵਾਨ ਹੋ ਜਾਂਦਾ ਗਾ। ਅਸਲ ਉਹੀ ਰਾਜਾ ਗਾ, ਬਾਕੀ ਰਾਜ ਭਾਗ ਦਾ ਝੂਠਾ ਗਾ, ਨਾਸਵੰਤਾ। ਅਸਲ ਰਾਜਾ ਕੌਣ ਹੈ? ਜਿਹਦੇ ਕੋਲ ਨਾਮ ਹੈ। ਰਾਜਾ ਕਹਿੰਦੇ ਗੁਰੂ ਜੀ ਦਾ ਸੇਵਕ ਬਣ ਗਿਆ ਪਿਆਰਿਓ, ਹਰ ਰੋਜ਼ ਗੁਰਬਾਣੀ ਪੜ੍ਹਨ ਲੱਗ ਪਿਆ, ਸੰਗਤ ਕਰਨ ਲੱਗ ਪਿਆ, ਉਹਦਾ ਜੀਵਨ ਬਦਲ ਗਿਆ। ਕਹਿਣ ਤੋਂ ਭਾਵ ਇਹੀ ਆ ਵੀ ਜਿਹੜੇ ਵੀ ਸੱਚੇ ਮਨ ਦੇ ਨਾਲ ਨਾ।